ਜਦੋਂ ਸਵੇਰੇ ਪਤਾ ਲੱਗਾ ਕਿ ਡਾਕਟਰ ਜਸਵਿੰਦਰ ਭੱਲਾ ਇਸ ਫਾਨੀ ਸੰਸਾਰ ਵਿੱਚ ਨਹੀਂ ਰਹੇ ਤਾਂ ਬਹੁਤ ਜ਼ਿਆਦਾ ਦੁੱਖ ਲੱਗਾ। ਜਦੋਂ ਮੈਂ ਆਪਣੇ ਪੀਏਯੂ ਦੀ ਫੈਕਲਟੀ ਨੂੰ, ਪੀਏਯੂ ਦੇ ਸਟਾਫ ਨੂੰ ਔਰ ਹੋਰ ਕਿਸਾਨਾਂ ਦੇ ਗਰੁੱਪਾਂ ਦੇ ਵਿੱਚ ਇਹ ਮੈਸੇਜ ਪਾਇਆ ਤਾਂ ਤੁਸੀਂ ਮੰਨਣਾ ਨਹੀਂ ਕਿ ਉਸੇ ਵੇਲੇ ਇੰਨੀ ਜ਼ਿਆਦੀ ਅਫਸੋਸ ਦੀ, ਦੁੱਖ ਦੀ ਲਹਿਰ ਜਿਹੜੀ ਆ ਉਹ ਸਾਰੇ ਜਗਤ ਦੇ ਵਿੱਚ ਗਈ।
ਉਹਨਾਂ ਦੇ ਪੜ੍ਹਾਉਣ ਦਾ ਅੰਦਾਜ਼ ਕੀ ਸੀ ਵੱਖਰਾ ਨਾਲੋਂ?
ਦੇਖੋ, ਆਮ ਤੁਸੀਂ ਦੇਖਿਆ ਹੋਵੇਗਾ ਕਿ ਟੀਚਰ ਜਿਹੜਾ ਉਹ ਬਲੈਕ ਬੋਰਡ ਯੂਜ਼ ਕਰਦਾ, ਬਲੈਕ ਬੋਰਡ ਤੇ ਲਿਖਦਾ ਹੈ ਔਰ ਨੋਟਸ ਤੋਂ ਪੜ੍ਹਦਾ।
ਜੀ।
ਇਹਨਾਂ ਦਾ ਅੰਦਾਜ਼ ਇੰਨਾ ਵਧੀਆ ਸੀ, ਪ੍ਰੈਕਟੀਕਲ ਸੀਗਾ ਸਾਰਾ। ਜਿਹੜਾ ਲੈਸਨ ਉਹਨਾਂ ਨੇ ਇੱਕ ਆਮ ਟੀਚਰ 10 ਦਿਨਾਂ ਦੇ ਵਿੱਚ ਦੇ ਸਕਦਾ, ਉਹ ਇੱਕ ਦਿਨ ਦੇ ਵਿੱਚ ਤੁਹਾਨੂੰ ਦੇ ਦਿੰਦੇ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ। ਪੰਜਾਬੀ ਇੰਡਸਟਰੀ ਨੂੰ ਵੱਡਾ ਝਟਕਾ ਲੱਗਿਆ ਹੈ। ਦੱਸ ਦਈਏ ਕਿ ਹਾਸਿਆਂ ਦੇ ਬਾਦਸ਼ਾਹ ਜਸਵਿੰਦਰ ਭੱਲਾ ਦਾ ਦੇਹਾਂਤ ਹੋ ਚੁੱਕਿਆ ਹੈ ਤੇ ਦੱਸ ਦਈਏ ਉਸ ਤੋਂ ਬਾਅਦ ਲਗਾਤਾਰ ਸ਼ੋਕ ਦੀ ਲਹਿਰ ਪਸਰੀ ਹੋਈ ਹੈ ਦੇਸ਼ ਦੁਨੀਆ ਦੇ ਵਿੱਚ। ਅੱਜ ਅਸੀਂ ਉੱਥੇ ਮੌਜੂਦ ਹਾਂ ਉਸ ਯੂਨੀਵਰਸਿਟੀ ਦੇ ਵਿੱਚ ਜਿੱਥੇ ਪ੍ਰੋਫੈਸਰ ਭੱਲਾ ਜਿਹੜੇ ਨੇ ਪੜ੍ਹਾਉਂਦੇ ਰਹੇ ਨੇ। ਉਹਨਾਂ ਦੇ ਸਟੂਡੈਂਟ ਵੀ ਨਾਲ ਨੇ ਤਾਂ ਕਹਿ ਲਓ ਦੋਸਤ ਵੀ ਨਾਲ ਨੇ, ਜਿਨ੍ਹਾਂ ਦੀ ਯਾਰੀ 30 ਤੋਂ 35 ਸਾਲਾਂ ਦੀ ਹੈ। ਗੱਲਬਾਤ ਸਾਂਝੀ ਕਰਾਂਗੇ। ਸਰ, ਜਦੋਂ ਪਤਾ ਲੱਗਦਾ ਹੈ ਕਿ ਤੁਹਾਡੇ ਗੁਰੂ, ਤੁਹਾਡੇ ਜਿਨ੍ਹਾਂ ਨੇ ਤੁਹਾਨੂੰ ਪੜ੍ਹਾਇਆ, ਅਧਿਆਪਕ ਤੇ ਦੋਸਤ ਰਹੇ, ਉਹ ਅੱਜ ਦੁਨੀਆ ਤੋਂ ਅਲਵਿਦਾ ਗਏ ਨੇ, ਕਿੱਦਾਂ ਦਾ ਝਟਕਾ ਲੱਗਿਆ?
ਹਾਂ, ਦੇਖੋ ਜੀ, ਅੱਜ ਜਦੋਂ ਸਵੇਰੇ ਪਤਾ ਲੱਗਾ ਕਿ ਡਾਕਟਰ ਜਸਵਿੰਦਰ ਭੱਲਾ ਇਸ ਫਾਨੀ ਸੰਸਾਰ ਵਿੱਚ ਨਹੀਂ ਰਹੇ ਤਾਂ ਬਹੁਤ ਜ਼ਿਆਦਾ ਦੁੱਖ ਲੱਗਾ।
ਜੀ।
ਇੱਧਰ ਉੱਧਰ ਫੋਨ ਕਰਕੇ ਕੋਸ਼ਿਸ਼ ਕੀਤੀ ਪੁੱਛਣ ਦੀ ਕਿ ਇਹ ਸੱਚਾਈ ਹੈ, ਕੀ ਹੋਇਆ, ਕਿਵੇਂ ਹੋਇਆ, ਤਾਂ ਵਾਕਈ ਇੱਕ ਬਹੁਤ ਵੱਡਾ ਝਟਕਾ ਸੀ। ਔਰ ਉਸ ਤੋਂ ਬਾਅਦ ਜਦੋਂ ਮੈਂ ਆਪਣੇ ਪੀਏਯੂ ਦੀ ਫੈਕਲਟੀ ਨੂੰ, ਪੀਏਯੂ ਦੇ ਸਟਾਫ ਨੂੰ ਔਰ ਹੋਰ ਕਿਸਾਨਾਂ ਦੇ ਗਰੁੱਪਾਂ ਦੇ ਵਿੱਚ ਇਹ ਮੈਸੇਜ ਪਾਇਆ ਤਾਂ ਤੁਸੀਂ ਮੰਨਣਾ ਨਹੀਂ ਕਿ ਉਸੇ ਵੇਲੇ ਇੰਨੀ ਜ਼ਿਆਦੀ ਅਫਸੋਸ ਦੀ, ਦੁੱਖ ਦੀ ਲਹਿਰ ਜਿਹੜੀ ਆ ਉਹ ਸਾਰੇ ਜਗਤ ਦੇ ਵਿੱਚ ਗਈ, ਕਿਉਂਕਿ ਉਹ ਇਕੱਲੇ ਪੰਜਾਬ ਦੇ ਹੀ ਇਹੋ ਜਿਹੇ ਕਮੇਡੀਅਨ ਔਰ ਵਧੀਆ ਪ੍ਰੋਫੈਸਰ, ਵਧੀਆ ਇੱਕ ਮੈਸੇਂਜਰ ਨਹੀਂ ਸੀਗੇ, ਉਹ ਇੱਕ ਸਾਰੇ ਸੰਸਾਰ ਦੇ ਮੈਸੇਂਜਰ ਸੀਗੇ। ਜਿੱਥੇ
ਪਹਿਲੀ ਵਾਰ ਤੁਹਾਡੇ ਨਾਲ ਮੁਲਾਕਾਤ ਕਦੋਂ ਹੋਈ ਸੀ ਉਹਨਾਂ ਦੀ? ਕਦੋਂ ਤੁਸੀਂ ਉਹਨਾਂ ਦੇ ਕੋਲ ਪੜ੍ਹਦੇ ਸੀਗੇ ਤੇ ਬਾਅਦ ਦੇ ਵਿੱਚ ਤੁਸੀਂ ਕਿਹਾ ਕਿ ਅਸੀਂ ਨਾਲ ਇੱਕ ਯਾਰ ਦੋਸਤ ਵਾਲਾ ਮਾਹੌਲ ਸੀ?
ਆ ਦੇਖੋ, ਇਹ ਗੱਲ ਹੈਗੀ ਕਿ ਅਗਸਤ 1990 ਦੇ ਵਿੱਚ ਅਸੀਂ ਉਹਨਾਂ ਕੋਲੋਂ ਕੋਰਸ ਇੱਕ ਰਜਿਸਟਰਡ ਕਰਾਇਆ ਤੇ ਪਹਿਲੀ ਕਲਾਸ ਦੇ ਵਿੱਚ ਹੀ ਅਸੀਂ ਉਹਨਾਂ ਵੱਲ ਵੇਖ ਕੇ ਥੋੜ੍ਹਾ ਜਿਹਾ ਸਾਡੀ ਸਾਰੀ ਕਲਾਸ ਹੀ ਹੱਸਣ ਲੱਗ ਗਈ ਕਿ ਇਹ ਤਾਂ
ਨਹੀਂ, ਹੱਸਣ ਇਸ ਕਰਕੇ ਲੱਗ ਗਈ ਕਿ ਉਹ ਚਿਹਰਾ ਦੇਖਿਆ ਹੋਇਆ ਸੀ ਜਾਂ ਉਹਨਾਂ ਦੀਆਂ ਗੱਲਾਂ ਕਰਕੇ?
ਅਸੀਂ ਜਦੋਂ ਕਿ ਉਹਨਾਂ ਦਾ ਚਿਹਰਾ ਦੇਖਿਆ ਹੋਇਆ, ਅਸੀਂ 1988 ਦਸੰਬਰ ਦਸੰਬਰ ਦੇ ਨੇੜੇ ਉਹਨਾਂ ਦੀਆਂ ਇੱਕ ਸਣਕਾਟਾ ਕੈਸਟਾਂ ਆਉਂਦੀਆਂ ਹੁੰਦੀਆਂ ਸੀ ਤੇ ਉਹ ਕੈਸਟ ਜਦੋਂ ਲਾਉਣੀ ਤੇ ਉਹਦੇ ਵਿੱਚ ਬਾਲਮੁਕੰਦ ਸ਼ਰਮਾ ਜੀ ਔਰ ਡਾਕਟਰ ਜਸਵਿੰਦਰ ਭੱਲਾ ਨੇ ਬਹੁਤ ਅੰਦਾਜ਼ ਦੇ ਵਿੱਚ ਮੈਸੇਜ ਦਿੱਤੇ ਹੁੰਦੇ ਸੀਗੇ।
ਜੀ। ਹੂੰ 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 ਹੂੰ
ਤੁਸੀਂ ਕਦੇ ਵੀ ਉਹਨਾਂ ਦੀ ਕੈਸਟ ਕੋਈ ਵੇਖੋਗੇ, ਹਰ ਇੱਕ ਦੇ ਵਿੱਚ ਇੱਕ ਮੈਸੇਜ ਆ, ਕੋਈ ਵੀ ਹੋਰ ਤਰ੍ਹਾਂ ਦੀ ਗੱਲ ਨਹੀਂ ਹੁੰਦੀ।
ਜੀ।
ਉਹ ਮੈਸੇਜ ਬੜਾ ਡੂੰਘਾ ਮੈਸੇਜ ਉਹ ਦਿੰਦੇ ਹੁੰਦੇ ਸੀ। ਉੱਥੋਂ ਅਸੀਂ ਜਦੋਂ ਉਹ ਸਾਡੀ ਉਹਨਾਂ ਨੂੰ ਵੇਖ ਹੀ ਲਿਆ ਤੇ ਅਸੀਂ ਦੇਖਿਆ ਕਿ ਉਹਨਾਂ ਨੇ 6 ਮਹੀਨੇ ਅਸੀਂ ਡਾਕਟਰ ਸਾਹਿਬ ਨੇ ਸਾਨੂੰ ਪੜ੍ਹਾਉਣਾ ਤੇ ਬੜਾ ਮਜ਼ਾ ਆਇਆ ਸੀ, ਇੱਕ ਦੂਜੇ ਨਾਲ ਗੱਲਾਂ ਕਰਨੀਆਂ, ਪਰ ਉਹਨਾਂ ਦੇ ਪੜ੍ਹਾਉਣ ਦਾ ਅੰਦਾਜ਼ ਇੱਕ ਇਹੋ ਜਿਹਾ ਸੀਗਾ।
ਮੈਂ ਉਹੀ ਪੁੱਛਣ ਲੱਗਾ ਸੀ, ਕੋਈ ਅੰਦਾਜ਼ ਕਿੱਦਾਂ ਦਾ ਸੀਗਾ, ਕਿਉਂਕਿ ਇੱਕ ਪ੍ਰੋਫੈਸਰ ਜਿਹੜਾ ਅਦਾਕਾਰ ਵੀ ਹੈ, ਸੰਕੇਤ ਦਿੰਦਾ ਛਨਕਾਟੇ ਦੇ ਰਾਹੀਂ, ਉਹਨਾਂ ਦੇ ਪੜ੍ਹਾਉਣ ਦਾ ਅੰਦਾਜ਼ ਕੀ ਸੀ ਵੱਖ ਵੱਖਰਿਆਂ ਨਾਲੋਂ?
ਦੇਖੋ, ਆਮ ਤੁਸੀਂ ਦੇਖਿਆ ਹੋਵੇਗਾ ਕਿ ਟੀਚਰ ਜਿਹੜਾ ਉਹ ਬਲੈਕ ਬੋਰਡ ਯੂਜ਼ ਕਰਦਾ, ਬਲੈਕ ਬੋਰਡ 'ਤੇ ਲਿਖਦਾ ਔਰ ਨੋਟਸ ਤੋਂ ਪੜ੍ਹਦਾ।
ਜੀ।
ਇਹਨਾਂ ਦਾ ਅੰਦਾਜ਼ ਇੰਨਾ ਵਧੀਆ ਸੀ, ਪ੍ਰੈਕਟੀਕਲ ਸੀਗਾ ਸਾਰਾ, ਕਿਉਂਕਿ ਅਸੀਂ ਨਵੇਂ ਨਵੇਂ ਸੀਗੇ ਤੇ ਉਹਨਾਂ ਨੇ ਸਾਡੇ ਨਾਲ ਪਾਰਟੀਸਪੇਟਰੀ ਮੋਡ 'ਚ ਗੱਲਾਂ ਬਾਤਾਂ ਕਰਨੀਆਂ।
ਜੀ।
ਹਾਂ ਬਈ ਤੇਜਿੰਦਰ ਸਿੰਘ, ਕਿਵੇਂ ਲੱਗਾ ਤੈਨੂੰ, ਕਿਵੇਂ ਆ, ਠੀਕ ਆ, ਹੋਰ ਸੁਣਾ, ਤੂੰ ਤਾਂ ਸੋਹਣਾ ਹੀ ਬਹੁਤ ਆ ਯਾਰ।
ਹਾਂਜੀ। ਹਾਂ।
ਤੇ ਮਤਲਬ ਇਹੋ ਜਿਹੀਆਂ ਗੱਲਾਂ ਕਰਕੇ, ਜਦੋਂ ਇਹੋ ਜਿਹੀਆਂ ਗੱਲਾਂ ਕਰਨੀਆਂ ਤੇ ਇੰਨੀ ਕਿਉਰਿਓਸਿਟੀ ਆ ਜਾਂਦੀ ਹੁੰਦੀ ਸੀ ਕਿ ਬੱਚਾ ਜਿਹੜਾ ਲੈਸਨ ਉਹਨਾਂ ਨੇ ਇੱਕ ਆਮ ਟੀਚਰ 10 ਦਿਨਾਂ ਦੇ ਵਿੱਚ ਦੇ ਸਕਦਾ, ਉਹ ਇੱਕ ਦਿਨ ਦੇ ਵਿੱਚ ਤੁਹਾਨੂੰ ਦੇ ਦਿੰਦੇ ਸੀ। ਔਰ 1990 ਦੇ ਵਿੱਚ ਉਹ ਸਾਨੂੰ ਦੂਰਦਰਸ਼ਨ ਕੇਂਦਰ ਜਲੰਧਰ ਲੈ ਕੇ ਗਏ, ਜਿੱਥੇ ਅਸੀਂ ਫਸਟ ਟਾਈਮ ਹਰਭਜਨ ਜੱਬਲ ਜੀ ਔਰ ਸਾਰਿਆਂ ਨੂੰ ਮਿਲੇ ਤੇ ਅਸੀਂ ਇੰਨਾ ਮਾਣ ਮਹਿਸੂਸ ਕਰੀਏ, ਅਸੀਂ ਫੋਨ 'ਤੇ ਆਪਣੇ ਮਾਂ-ਬਾਪ ਨਾਲ ਗੱਲਾਂ ਬਾਤਾਂ ਕਰੀਏ ਕਿ ਅੱਜ ਅਸੀਂ ਦੂਰਦਰਸ਼ਨ ਕੇਂਦਰ ਜਲੰਧਰ ਜਾ ਕੇ ਆਏ, ਬੜੀ ਵੱਡੀ ਗੱਲ ਸੀ।
ਅੱਛਾ।
ਦੇਖੋ, ਉਸ ਤੋਂ ਬਾਅਦ 2006 ਤੋਂ ਲੈ ਕੇ 2020 ਤੱਕ ਮੈਂ ਉਹਨਾਂ ਦੇ ਨਾਲ ਐਜ ਟੀਚਰ ਰਿਹਾ।
ਹੂੰ। ਅੱਛਾ, ਤੁਸੀਂ ਨਾਲ ਇੱਕ ਪਹਿਲਾਂ ਐਜ ਏ ਸ਼ਿਸ਼ ਵੀ ਰਹੇ ਤੇ ਬਾਅਦ ਚ ਐਜ਼ ਏ ਟੀਚਰ ਵੀ ਰਹੇ।
ਹਾਂ ਬਿਲਕੁਲ ਜੀ, ਉਹਨਾਂ ਦੇ ਨਾਲ 14 ਸਾਲ ਅਸੀਂ ਪੜ੍ਹਾਇਆ ਵੀ ਔਰ ਇਕੱਠੇ ਵੀ ਪੜ੍ਹਾਇਆ, ਔਰ 14 ਸਾਲ ਮੈਨੂੰ ਲੱਗਦਾ ਕਿ ਅਸੀਂ ਦੁਪਹਿਰ ਦਾ ਖਾਣਾ ਇਕੱਠਾ ਹੀ ਖਾਂਦੇ ਸੀ।
ਹੂੰ।
ਕੈਰੋਂ ਕਿਸਾਨ ਘਰ ਵਿਖੇ ਅਸੀਂ ਸਾਡੀ ਪੋਸਟਿੰਗ ਹੁੰਦੀ ਸੀ।
ਜੀ।
ਔਰ ਉਹ ਦੇਖੋ 31 ਮਈ 2020 ਦੇ ਵਿੱਚ ਐਜ ਹੈੱਡ ਰਿਟਾਇਰ ਹੋਏ।
ਇਹ ਖਾਣਾ ਤੁਸੀਂ ਕਿਤੇ ਬਹਿ ਕੇ ਕਿਤੇ ਖਾਂਦੇ ਸੀ ਢਾਬੇ ਤੇ ਜਾਂ ਘਰੋਂ ਹੀ ਆਉਂਦਾ ਸੀਗਾ?
ਨਹੀਂ ਨਹੀਂ, ਉਹ ਖਾਣਾ ਹਮੇਸ਼ਾ ਘਰੋਂ ਲਿਆਉਂਦੇ ਸੀ।
ਅੱਛਾ ਜੀ।
ਹਮੇਸ਼ਾ ਉਹਨਾਂ ਨੇ ਘਰੋਂ ਖਾਣਾ ਲਿਆਉਣਾ, ਕੁਛ ਛੋਟੀ ਜਿਹੀ ਕੌਲੀ 'ਚ ਇੱਕ ਫਰੂਟ ਕੱਟ ਕੇ ਲਿਆਉਣਾ। ਹੁਣ ਅੱਜ ਵੀ ਉਹ ਸਾਰੀਆਂ ਗੱਲਾਂ ਯਾਦ ਆ ਰਹੀਆਂ ਵੀ ਉਹਨਾਂ ਨੇ ਕਿਸ ਤਰ੍ਹਾਂ ਹੱਸਣਾ, ਮਜ਼ਾਕ ਕਰਨਾ ਕਿ ਇਹ ਫਰੂਟ ਮੇਰਾ ਵਾ, ਮੈਨੂੰ ਹੀ ਖਾਣ ਦਿਓ, ਅਤੇ ਅਸੀਂ ਕਹਿਣਾ ਵੀ ਇਹ ਸਾਡੇ ਵੱਲੋਂ ਤੁਸੀਂ ਲੈ ਲਓ ਅਤੇ ਤੁਸੀਂ ਥੋੜ੍ਹਾ ਜਿਹਾ ਸਾਨੂੰ ਦੇ ਦਿਓ।
ਅੱਛਾ ਜੀ। ਨਹੀਂ, ਕਦੇ ਇੱਦਾਂ ਹੋਇਆ ਜਿਵੇਂ ਤੁਸੀਂ ਉਹ ਲੈ ਕੇ ਨਹੀਂ ਆਏ ਤੇ ਤੁਸੀਂ ਉਹਨਾਂ ਦੀ ਖਾ ਲਈ ਜਾਂ ਉਹਨਾਂ ਨੇ ਤੁਹਾਡੀ ਖਾ ਲਈ, ਫਿਰ ਉਹ ਉਹਨਾਂ ਨੇ ਰੋਕਤਾ ਆਪਣੀ ਵਾਰੀ?
ਨਹੀਂ, ਉਹਨਾਂ ਦੀ ਇੱਕ ਨੇਚਰ ਸੀ ਬਹੁਤ।
ਜੀ।
ਉਹਨਾਂ ਨੇ ਪਹਿਲਾਂ ਜੋ ਵੀ ਖਾਣਾ ਘਰੋਂ ਲਿਆਉਂਦਾ, ਅਸੀਂ ਮੈਸ ਦਾ ਖਾਣਾ ਖਾਂਦੇ ਸੀ, ਉਹ ਘਰੋਂ ਲੈ ਕੇ ਆਉਂਦੇ ਸੀ।
ਹੂੰ।
ਅਤੇ ਹਮੇਸ਼ਾ ਉਹਨਾਂ ਨੇ ਆਪਣਾ ਖਾਣਾ ਸਾਨੂੰ ਥੋੜ੍ਹਾ ਥੋੜ੍ਹਾ ਦੇਣਾ ਵੀ ਆ ਲਓ ਟੇਸਟ ਕਰੋ ਤੇ ਮੈਨੂੰ ਦੱਸੋ। ਮਤਲਬ ਇੱਕ ਤੁਸੀਂ ਐਂ ਲਾ ਲਓ ਕਿ ਜਿਹੜਾ ਫਾਨੀ ਸੰਸਾਰ ਨੂੰ ਹਸਾਉਣ ਵਾਲਾ ਕਲਾਕਾਰ ਅੱਜ ਜਿਹੜਾ ਸਾਡੇ ਵਿੱਚ ਨਹੀਂ ਰਿਹਾ, ਤੇ ਮੈਨੂੰ ਲੱਗਦਾ ਕਿ ਹਰ ਇੱਕ ਦੀਆਂ ਅੱਖਾਂ ਨਮ ਹੋਈਆਂ ਹੋਣਗੀਆਂ।
ਜੀ।
ਔਰ ਜਿਹੜਾ ਕਿ 65 ਸਾਲ ਉਮਰ ਉਹਨਾਂ ਵਾਸਤੇ ਕੁਛ ਨਹੀਂ, ਕਿਉਂਕਿ ਇਹੋ ਜਿਹੇ ਫਾਨੀ ਕਲਾਕਾਰ ਕਦੇ-ਕਦੇ ਜੰਮਦੇ। ਤੇ
ਜਦੋਂ ਕਦੇ ਸਟਾਫ ਰੂਮ 'ਚ ਬੈਠੇ ਹੋਣਾ, ਸਟੂਡੈਂਟ ਦੀ ਪੜ੍ਹਾਈ ਹੋ ਚੁੱਕੀ ਹੋਣੀ ਜਾਂ ਦੱਸ ਆਣਾ, ਜਦੋਂ ਵਿਚਾਰ ਵਿਮਰਸ਼ ਹੋਣੇ, ਕਿਉਂਕਿ ਇੱਕ ਕਲਾਕਾਰ ਹੀ ਹਾਸਿਆਂ ਦਾ ਵਾ, ਤਾਂ ਮੈਨੂੰ ਲੱਗਦਾ ਕਿ ਜਿੰਨੀ ਦੇਰ ਵੀ ਤੁਸੀਂ ਬੈਠੇ ਹੋਵੋਗੇ ਹਮੇਸ਼ਾ ਚਿਹਰੇ 'ਤੇ ਮੁਸਕਰਾਹਟ ਹੁੰਦੀ ਹੋਊਗੀ।
ਬਿਲਕੁਲ ਚਿਹਰੇ 'ਤੇ ਮੁਸਕਰਾਹਟ ਬਹੁਤ ਹੁੰਦੀ ਸੀ, ਪਰ ਜਿਉਂ-ਜਿਉਂ ਦੇਖੋ ਸਮੇਂ ਦੇ ਨਾਲ ਨਾ, ਜਦੋਂ ਤੁਸੀਂ ਕਿਸੇ ਦੇ ਨਾਲ ਖਾਣਾ ਵੀ ਸਾਂਝਾ ਕਰਦੇ ਹੋ, ਤੁਹਾਨੂੰ ਪੜ੍ਹਾਉਂਦਾ ਵੀ ਹੋਵੇ, ਤੁਹਾਡੇ ਨਾਲ ਵੀ ਰਵੇ, ਤੇ ਫਿਰ ਉਸ ਤੋਂ ਬਾਅਦ ਤੁਹਾਡਾ ਪ੍ਰੇਮ ਪਿਆਰ ਬਹੁਤ ਜ਼ਿਆਦਾ ਵੱਧ ਜਾਂਦਾ ਤੇ ਉੱਥੇ ਨੋਕ ਝੋਕ ਵੀ ਸਟਾਰਟ ਹੋ ਜਾਂਦੀ।
ਜੀ। ਅੱਛਾ, ਇਹ ਤੂੰ ਤੂੰ ਮੈਂ ਮੈਂ ਵੀ ਹੋਈ ਹੈ ਤੁਹਾਡੀ?
ਨਹੀਂ ਇੱਦਾਂ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ। ਉਹਨਾਂ ਨੇ ਕਹਿਣਾ ਨਹੀਂ ਕਾਕਾ ਜੀ ਇੱਦਾਂ ਹੀ ਹੋਣਾ ਚਾਹੀਦਾ।
ਅੱਛਾ
ਤੇ ਫਿਰ ਦੇਖੋ ਸਾਡੇ ਵੱਡੇ ਤੇ ਅਸੀਂ ਫਿਰ ਉਹ ਗੱਲ ਨੂੰ ਮੰਨਣਾ, ਤੇ ਅੱਜ ਉਹ ਗੱਲਾਂ ਸਾਰੀਆਂ ਯਾਦ ਆਉਂਦੀਆਂ ਨੇ ਕਿ ਜਦ
ਜੀ। ਅੱਛਾ, ਫੈਮਿਲੀ ਨਾਲ ਤੁਹਾਡਾ ਹੈ ਰਾਬਤਾ? ਫੈਮਿਲੀ ਨਾਲ ਕਦੋਂ ਮਿਲੇ ਤੁਸੀਂ? ਕੋਈ ਬੱਚਿਆਂ ਦੇ ਨਾਲ ਗੱਲ ਹੋਈ ਹੋਵੇ?
ਬੱਚਿਆਂ ਨਾਲ ਗੱਲ ਹੋਈ ਨੂੰ ਜ਼ਿਆਦਾ ਸਮਾਂ ਹੋ ਗਿਆ, ਤਕਰੀਬਨ ਸਾਲ ਹੀ ਹੋ ਚੱਲਿਆ। ਭੈਣ ਜੀ, ਹਾਂਜੀ, ਭੈਣ ਜੀ ਹੁਣੀ ਆਏ ਸੀ ਤੇ ਭੱਲਾ ਸਾਹਿਬ ਨਾਲ 2 ਕੁ ਮਹੀਨੇ ਪਹਿਲਾਂ ਥੋੜ੍ਹੀ ਜਿਹੀ ਗੱਲ ਹੋਈ ਸੀ।
ਭੱਲਾ ਸਾਹਿਬ ਨਾਲ ਗੱਲ ਹੋਈ ਹੋਵੇ, ਮਿਲੇ ਹੋਣ? ਮਿਲੇ ਸੀ ਜਾਂ ਗੱਲ ਹੋਈ ਸੀ?
ਨਹੀਂ, ਗੱਲ ਹੋਈ ਸੀ ਤੇ ਮਿਲੇ ਸੀ ਸੋ ਕੋਈ 8 ਕੁ ਮਹੀਨੇ ਪਹਿਲਾਂ, ਕਿਉਂਕਿ ਹੁਣ ਉਹ ਮੋਹਾਲੀ ਰਹਿੰਦੇ ਸੀ, ਥੋੜ੍ਹਾ ਜਿਹਾ ਠੀਕ ਨਹੀਂ ਸੀ ਰਹਿੰਦੇ।
8 ਮਹੀਨੇ। ਅੱਛਾ, ਆਖਰੀ ਵਾਰ ਕੁਛ ਉਹਨਾਂ ਨੇ ਦੱਸਿਆ ਹੋਵੇ ਕਿ ਮੈਂ ਠੀਕ ਨਹੀਂ ਆ ਯਾਰ, ਮਿਲਦੇ ਆ, ਕਿਉਂਕਿ ਹੋ ਜਾਂਦਾ ਨਾ ਜਿਹਦੇ ਨਾਲ ਇੰਨਾ ਕੰਮ ਕੀਤਾ ਹੋਵੇ ਕਿ ਚੱਲ ਚਾਹ 'ਤੇ ਬੈਠੀਏ, ਪੀਏ, ਫੇਰ ਮਿਲਦੇ ਆ।
ਨਹੀਂ, ਉਸ ਬਾਬਤ ਜਦੋਂ ਉਹਨਾਂ ਦੇ ਇੱਕ ਬਹੁਤ ਖਾਸ ਦੋਸਤ ਡਾਕਟਰ ਬਾਲਮਕੰਦ ਸ਼ਰਮਾ ਹੁਣ ਹੀ ਆਉਂਦੇ ਰਹਿੰਦੇ ਨੇ, ਉਹਨਾਂ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਵੀ ਡਾਕਟਰ ਭੱਲਾ ਨੂੰ ਮੈਂ ਮਿਲਣਾ ਚਾਹੁੰਦਾ, ਤਾਂ ਉਹ ਕਹਿੰਦੇ ਵੀ ਉਹ ਥੋੜ੍ਹੇ ਜਿਹੇ ਠੀਕ ਨਹੀਂ ਰਹਿੰਦੇ ਅਤੇ ਇਨਫੈਕਸ਼ਨ ਦਾ ਡਰ ਹੈ, ਅਤੇ ਤੁਸੀਂ ਕਿਉਂਕਿ ਉਹ ਪਿਛਲੇ 1 ਸਾਲ ਤੋਂ ਤਕਰੀਬਨ ਡਾਊਨ ਰਹਿਣ ਲੱਗ ਗਏ, ਪਤਾ ਨਹੀਂ ਸ਼ੂਗਰ ਲੈਵਲ ਜਾਂ ਕੁਛ ਹੋਰ ਚੀਜ਼ਾਂ ਦੇ ਨਾਲ ਜਿਹੜੀ ਆ ਉਹਨਾਂ ਨੂੰ ਉੱਥੋਂ ਉਹ ਥੋੜ੍ਹਾ ਥੋੜ੍ਹਾ ਡਾਊਨ ਹੁੰਦੇ ਰਹੇ, ਜਿੱਥੋਂ ਕਿ ਅੱਜ ਇਹ।
ਜੀ। ਹੂੰ ਹੂੰ ਓਕੇ ਜੀ। ਅੱਜ ਇਸ ਫਾਨੀ ਸੰਸਾਰ ਨੂੰ ਛੱਡ ਕੇ ਚਲੇ ਗਏ ਨੇ, ਕੀ ਕਹੋਗੇ ਐਜ਼ ਏ ਟੀਚਰ ਕਹਿ ਲਓ, ਐਜ਼ ਏ ਉਹਨਾਂ ਦੇ ਸਟੂਡੈਂਟ ਕਹਿ ਲਓ, ਜਾਂ ਉਹ 35 ਸਾਲ ਦਾ ਜਿਹੜਾ ਪੂਰਾ ਸਮਾਂ ਸੀ ਉਹਨੂੰ ਤੁਸੀਂ ਲਫ਼ਜ਼ਾਂ ਦੇ ਵਿੱਚ ਕਿੱਦਾਂ ਬਿਆਨ ਕਰੋਗੇ ਦੁਨੀਆ ਦੇ ਸਾਹਮਣੇ ਕਿ ਅੱਜ ਤੁਹਾਡਾ ਇੱਕ ਗੁਰੂ ਕਹਿ ਲਓ, ਅਧਿਆਪਕ, ਦੋਸਤ ਕਹਿ ਲਓ, ਸਟਾਫ ਦਾ ਮੈਂਬਰ ਕਹਿ ਲਓ, ਚਲਾ ਗਿਆ?
ਹਾਂ ਦੇਖੋ, ਡਾਕਟਰ ਜਸਵਿੰਦਰ ਭੱਲਾ ਵਰਗਾ ਕੋਈ ਵੀ ਟੀਚਰ ਔਰ ਕੋਈ ਵੀ ਫਾਨੀ ਸੰਸਾਰ ਤੋਂ ਐਡਾ ਵੱਡਾ ਕਮੇਡੀਅਨ, ਇੰਨਾ ਵਧੀਆ ਯਾਰ ਦੋਸਤ ਔਰ ਐਡਾ ਵੱਡਾ ਐਮਬੈਸਡਰ PAU ਦਾ ਔਰ ਮੈਸੰਜਰ PAU ਦਾ, ਮੈਂ ਸਮਝਣਾ ਕਿਸੇ ਦਾ ਬਣਨਾ ਬਹੁਤ ਔਖਾ ਹੈ। ਔਰ ਬੜੀ ਛੋਟੀ ਉਮਰ, ਮੈਂ 65 ਸਾਲ ਨੂੰ ਛੋਟੀ ਉਮਰ ਕਹਾਂਗਾ, ਇਹਨਾਂ ਦੀ ਬਹੁਤ ਲੰਬੀ ਉਮਰ ਚਾਹੀਦੀ ਸੀ। ਔਰ ਕਿਉਂਕਿ ਆਪਣੇ ਨੌਟੰਕੀ ਅੰਦਾਜ਼ ਦੇ ਵਿੱਚ ਜਿਹੜੇ ਇਹ ਸੁਨੇਹਾ ਲੋਕਾਂ ਨੂੰ ਦੇ ਗਏ, ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ।
ਜਾਂਦੇ ਜਾਂਦੇ ਇੱਕ ਆਖਰੀ ਮੈਂ ਤੁਹਾਨੂੰ ਯਾਦ ਪੁੱਛਣਾ ਚਾਹੂੰਗਾ। ਸਾਰਿਆਂ ਨੇ ਉਹਨਾਂ ਦਾ ਹੱਸਦਾ ਚਿਹਰਾ ਦੇਖਿਆ, ਤੁਸੀਂ ਦੋਸਤੋ ਕਰੀਬੀ ਹੋ, 30-35 ਸਾਲ ਦੀ ਤੁਹਾਡੀ ਯਾਰੀ ਹੈ ਐਜ਼ ਏ ਗੁਰੂ ਤੇ ਸ਼ਿਸ਼ ਦੀ। ਕਦੇ ਰੋਂਦੀ ਹੋਈ ਵੀ ਕੋਈ ਗੱਲ ਸਾਂਝੀ ਕੀਤੀ, ਅੱਖਾਂ ਦੇ ਵਿੱਚੋਂ ਹੰਝੂ ਦੇਖੇ ਸੀ ਤੁਸੀਂ ਉਹਨਾਂ ਦੇ?
ਉਹ ਇੱਕ ਬਹੁਤ ਇਮੋਸ਼ਨਲ ਹੁੰਦੇ ਸੀ, ਬਹੁਤ ਇਮੋਸ਼ਨਲ ਹੈ। ਛੋਟੀ ਜਿਹੀ ਗੱਲ ਹੋਣੀ ਤੇ ਉਹਨਾਂ ਨੇ ਇਮੋਸ਼ਨਲ ਹੋ ਜਾਣਾ।
ਅੱਛਾ।
ਜਦੋਂ ਕੋਈ ਵੱਡੀ ਹਸਤੀ ਜਿਵੇਂ ਕਿ ਡਾਕਟਰ ਮਨਮੋਹਨ ਸਿੰਘ ਹੁਣਾਂ ਦੀ ਜਦੋਂ ਹੋਇਆ ਤੇ ਉਹਨਾਂ ਦਾ ਦਿਲ ਭਰਿਆ।
ਅੱਛਾ।
ਕੁਛ ਇਹੋ ਜਿਹੀਆਂ ਚੀਜ਼ਾਂ ਮਤਲਬ ਉਹਨਾਂ ਨੂੰ ਟੁੰਬਦੀਆਂ ਹੁੰਦੀਆਂ ਸੀ, ਕਿਉਂਕਿ ਜਿਹੜੇ ਕਲਾਕਾਰ ਹੁੰਦੇ ਆ ਇਹ ਇਮੋਸ਼ਨਲ ਤਾਂ
ਇੱਕ ਕਹਿੰਦੇ ਡਾਇਲੌਗ ਵੀ ਫੇਮਸ ਹੈ, ਕਹਿੰਦੇ ਹੱਸਦੇ ਚਿਹਰਿਆਂ ਦਾ ਮਤਲਬ ਇਹ ਨਹੀਂ ਕਿ ਉਹਨਾਂ ਨੂੰ ਦੁੱਖ ਨਹੀਂ ਹੁੰਦਾ।
ਦੁੱਖ ਤਾਂ ਹੁੰਦਾ, ਪਰ ਮੈਨੂੰ ਜੋ ਲੱਗਦਾ ਕਿ ਉਹ ਦੁੱਖ ਨੂੰ ਕਿਵੇਂ ਜ਼ਾਹਰ ਕਰਦੇ ਆ, ਇਹ ਨਹੀਂ ਜ਼ਾਹਰ ਕੀਤਾ, ਕਿਉਂਕਿ ਅਸੀਂ ਤਾਂ ਉਹਨਾਂ ਦਾ ਚਿਹਰਾ ਵੇਖ ਕੇ ਹੱਸ ਪੈਂਦੇ ਸੀ, ਪਰ ਉਹ ਕਿੱਦਾਂ ਸਾਨੂੰ ਹਸਾਉਂਦੇ ਸੀ, ਉਹਨਾਂ ਦੇ ਦਿਲ ਵਿੱਚ ਇੰਨਾ ਕੀ ਕੁਝ ਰੱਖਿਆ ਹੋਇਆ ਸੀ, ਉਸ ਤੋਂ ਬਾਅਦ ਵੀ ਸਾਨੂੰ ਹਸਾ ਰਹੇ ਸੀ, ਇਹ ਉੱਥੇ ਪਤਾ ਲੱਗਦਾ ਹੈ।
ਹੂੰ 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 ਹੂੰ
ਕਿਉਂਕਿ ਤੁਸੀਂ ਇਹ ਦੇਖੋ, 10,000 ਦੀ ਗੈਦਰਿੰਗ ਸਾਹਮਣੇ ਬੈਠੀ ਹੋਵੇ ਤਾਂ ਕਿਸਾਨ ਮੇਲਿਆਂ ਦੇ ਵਿੱਚ, ਤੇ ਉਹ ਬੰਦ ਕਰ ਦਿੰਦੇ ਸੀ, ਕਿਸੇ ਨੂੰ ਨਹੀਂ ਸੁਣਨਾ ਉਹਨਾਂ ਨੇ, ਕਹਿੰਦੇ ਸੀ ਸਾਨੂੰ ਡਾਕਟਰ ਭੱਲਾ ਚਾਹੀਦੇ।
ਹੂੰ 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 ਭੱਲਾ ਸਾਹਿਬ।
ਔਰ ਡਾਕਟਰ ਭੱਲਾ ਨੇ ਜਦੋਂ ਸਟੇਜ 'ਤੇ ਆਉਣਾ ਤੇ ਉਹਨਾਂ ਦੀ ਛੋਟੀ ਜਿਹੀ ਕਹੀ ਗੱਲ, ਉਹਨਾਂ ਨੇ ਕਹਿਣਾ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ PR 126 ਬੀਜ ਬੀਜ ਕੇ ਤਾਂ ਦੇਖੋ, ਤੇ ਮੈਨੂੰ ਲੱਗਦਾ ਕਿ ਲਾਈਨਾਂ ਲੱਗ ਜਾਂਦੀਆਂ ਸੀ ਸਾਡੇ ਬੀਜ ਤੇ। ਐਡਾ ਵੱਡਾ ਐਂਬੈਸਡਰ ਸੀ,
ਤਾਂ ਹੀ ਮੈਨੂੰ ਲੱਗਦਾ ਉਹ ਐਮਬੈਸਡਰ ਵੀ ਰਹੇ ਕਿ ਜੋ ਵੀ ਗੱਲ ਉਹ ਕਹਿੰਦੇ ਸੀ ਕਿਸਾਨ ਮੰਨ ਲੈਂਦੇ ਸੀ।
ਲੋਕਾਂ ਦੇ ਮਨਾਂ 'ਚ ਵੜ ਜਾਂਦੀ ਸੀ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਤੁਸੀਂ ਇਹ ਸੱਚੀ ਮੰਨੋ ਤਾਂ ਇਹ ਗੱਲਾਂ ਸੁਣ ਕੇ ਮੇਰੇ ਵੀ ਲੂੰ ਕੰਡੇ ਜਿਹੜੇ ਖੜੇ ਹੋ ਗਏ ਨੇ। ਬਹੁਤ ਇਮੋਸ਼ਨਲ ਗੱਲਾਂ ਸੀਗੀਆਂ। ਇੱਕ 35 ਸਾਲ ਦਾ, 30 ਤੋਂ 35 ਸਾਲ ਦੀ ਯਾਰੀ ਦੋਸਤੀ, ਇੱਕ ਸ਼ਿਸ਼ ਤੇ ਗੁਰੂ ਦਾ ਰਿਸ਼ਤਾ, ਜੋ ਕਿ ਜੇਕਰ ਗੱਲਾਂ ਕਰੀਏ ਤਾਂ ਬਹੁਤ ਲੰਬੀਆਂ ਜਾਣਗੀਆਂ, ਪਰ ਅੱਜ ਮਾਹੌਲ ਹੈ ਸ਼ੋਕਮਈ ਪੂਰੀ ਇੰਡਸਟਰੀ ਦੇ ਵਿੱਚ, ਦੇਸ਼ ਦੁਨੀਆ ਦੇ ਵਿੱਚ ਜਿਹੜੇ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਸਾਰਿਆਂ ਦੇ ਜ਼ਿਹਨ ਦੇ ਵਿੱਚ ਦੁੱਖ ਹੈ। ਤੁਸੀਂ ਦੇਖਦੇ ਰਹੋ now India Punjabi. ਮੈਂ ਹਾਂ ਐਂਕਰ ਮਿੱਕੀ ਜੈਕਰ, ਕੈਮਰਾਮੈਨ ਦੀਪਕ ਜੀ ਦੇ ਨਾਲ।